ਕੁੜੀਆਂ ਨੇ ਸਿਰਾਂ ਲਾ ਦਿੱਤਾ ਦੇਸ਼ ਨੂੰ ਵਿਸ਼ਗਪ ਹੈ ਜਿਤਾ ਦਿੱਤਾ ਆ ਵੇਖ ਤਿਰੰਗਾ ਲਹਿਰਾ ਦਿੱਤਾ ਇੰਡੀਆ ਨੂੰ ਵਿਸ਼ਵ ਵਿਜੇਤਾ ਬਣਾ ਦਿੱਤਾ ਕੁੜੀਆਂ ਨੇ ਸਿਰਾਂ ਲਾ ਦਿੱਤਾ ਵੇਖ ਤਿਰੰਗਾ ਲਹਿਰਾ ਦਿੱਤਾ ਦਾ ਦਾ ਜੋਸ਼ਤੀ ਕੋਈ ਕਮੀ ਨਹੀਂ ਸੀ ਜਿੱਤ ਵੀ ਰੱਖੀ ਸੀ ਪੂਰੀ ਆਪਣਾ दम ਖਮ ਦਿਖਾ ਦਿੱਤਾ ਕੁੜੀਆਂ ਨੇ ਕੁੜੀਆਂ ਨੇ ਕੁੜੀਆਂ ਮਿਯਾਨੇ ਸਿਰਾ ਲਾ ਦਿੱਤਾ ਦੇਸ਼ ਨੂੰ ਵਿਸ਼ਟਮ ਹੈ ਜਿਤਾ ਦਿੱਤਾ ਆਵੇ ਕਿ ਤਿਰੰਗਾ ਲਹਿਰਾ ਦਿੱਤਾ ਮਿਯਾਨੇ ਸਿਰਾ ਲਾ ਦਿੱਤਾ ਦੇਸ਼ ਨੂੰ ਵਿਸ਼ਟਮ ਹੈ ਜਿਤਾ ਦਿੱਤਾ ਆਵੇ ਕਿ ਤਿਰੰਗਾ ਲਹਿਰਾ ਦਿੱਤਾ ਹਰ ਕਿਟ ਦਾ ਇਹ ਨਮਾ ਦੌਰ ਹੈ ਅਸੀਂ ਨਹੀਂ ਹਾਰਦੇ ਸਭ ਪਾਸੇ ਸ਼ੋਰ ਹੈ ਏਸ਼ ਲਈ ਮਾਰ ਮਿਤਾਗੇ ਜਿਤਾਗੇ ਸਾਡਾ ਪੂਰਾ ਜ਼ੋਰ ਹੈ ਕੁੜੀਆਂ ਦੇ ਸਿਰਾਂ ਲਾਲ ਦਿੱਤਾ